ਭੱਜਣ ਆਇਆ ਸਾਈਕਲ ਲੈ ਕੇ। ਇੱਧਰ ਨੂੰ ਮੂੰਹ ਕਰਕੇ ਤਾਂ ਦੱਸ ਵੀ ਕੀ ਕਹਿਣਾ। ਓ ਬੋਲ ਪਾ ਯਾਰ, ਦੋ ਬੋਲ।
ਬੋਲ ਯਾਰ।
ਰੋਟੇ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆ ਗਏ। ਹਾਂ, ਬਹੁਤ ਆਉਣਾ। ਇਹ ਦੇਖਣ ਨੂੰ ਤਾਂ ਚਿੱਟਾ ਗਾ।
ਖਾ ਕੇ ਦੇਖ, ਪੱਕਾ ਹੈ।
ਆਹ ਹੁਣ ਚੱਲੇ ਆਂ ਵੀਰੇ ਅਸੀਂ ਨਾਥੀ ਕੇ ਚੱਲੇ ਆਂ, ਚਾਰ ਜਿਹਾ ਪੈਂਦਾ ਸੀ। ਸੰਨਾਂ ਤੋਂ ਆ ਜੀ ਇਹ ਮਸ਼ੀਨ, ਆਏ ਸਾਲ ਹੀ ਇਹ ਪਾ ਕੇ ਜਾਂਦੇ ਨੇ। ਆ ਕੱਚੇ ਜਿਹੇ ਦਾਣੇ ਖਾਧੇ ਨੇ ਬਾਬੜਾ, ਬਹੁਤ ਸਵਾਦ ਲੱਗਦੇ ਹਨਾ। ਹਾਂਜੀ ਨਾਥੀ ਜੀ, ਕੀ ਹਾਲ ਆ? ਮਣੀ ਵਰਗੇ ਬਾਗੇ, ਆਪਾਂ ਵੀ ਚੱਲੇ ਆਂ। ਹਾਂ ਵੀ ਦੋਸਤੋ, ਕੀ ਹਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਅੱਜ ਚੱਲਿਆ ਬਸ ਸੈਰ ਤੇ ਮਿੱਤਰੋ, ਕਰਤੀ ਸ਼ੁਰੂਆਤ, ਫਿਰ ਚੱਲਿਆ ਕਰਾਂਗੇ ਹੁਣ। ਹਾਂਜੀ, ਲੰਘ ਜਾਣ ਦੇ, ਆ ਹੀ ਜਾ। ਹਾਂਜੀ, ਆ ਗਏ ਜੀ ਪਾਪੜ ਜੀ, ਬਹੁਤ ਵਧੀਆ ਕਰਿਆ ਜਾ। ਮੈਂ ਤੇਰੇ ਕਰਕੇ ਹੀ ਖੜ। ਉਹ ਆਏ ਨੂੰ ਗਏ ਹੋਏ ਨੇ, ਉਹ ਵੀ ਆ ਜਾ ਉਹਨਾਂ ਨੂੰ ਮਣੀ ਵਰਗੇ ਜਾ ਕੇ ਸਿਰੇ ਵੱਲ।
ਆਪਾਂ ਐ ਨੂੰ ਜਾਣਾ।
ਉਹ ਆਏ ਨੂੰ ਲੋਟ ਰਹਿੰਦਾ, ਇੱਧਰ ਬਾਈਪਾਸ ਹੈ।
ਨਾ, ਇੱਧਰ ਲੋਟ ਆ।
ਚੱਲ ਪਹਿਲਾ ਦਿਨ ਅੱਜ ਦਾ, ਤੁਰ ਕੇ ਗੇੜਾ ਕੱਢਣਾ ਕਿੱਧਰ ਨੂੰ ਮਰਜ਼ੀ ਹੋਇਆ।
ਆਏ ਗੱਲ।
ਉਹ ਇਧਰ ਦਾ ਯਾਰ ਊਈਂ ਹਾਲਾ ਹੋਊ ਯਾਰ, ਤੂੰ ਮੰਨ ਲਾ। ਇਧਰ ਦਾ ਟਰੱਕ ਆ, ਕੱਲ ਉਹ ਫੌਜਾ ਸਿੰਘ ਨਹੀਂ ਮਰਿਆ, ਗੱਡੀ ਫੇਟ ਮਾਰ ਗਈ।
ਓਏ ਐ ਨਹੀਂ ਹੁੰਦਾ।
ਫਿਰ ਇੱਧਰ ਕੀ ਹੈ? ਉਧਰ ਦਾ ਭਾਵੇਂ ਯਾਰ ਉਧਰ ਦਾ ਬੜਾ ਲੋਟ ਹੈ।
ਬਾਈਪਾਸ ਤੇ ਨਹੀਂ ਯਾਰ। ਸੈਰ ਕਰਨ ਦਾ।
ਹੁਕਮ ਹੈ ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰ ਕੀ ਦੇਹ,
ਜੋ ਪ੍ਰਭ ਕੋ ਮਿਲ ਬੂਝੈ, ਰਾਜ ਕਰੇਗਾ
ਗੁਰੂ ਜੀ ਕੀ ਕਹਿਣਾ? ਖਾਲਸਾ ਆਕੀ ਰਹੇ ਨਾ ਕੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਵੇਰੇ ਸਵੇਰੇ ਵਿਊ, ਕਿਆ ਬਾਤ ਹੈ।
ਅੰਮ੍ਰਿਤ ਵੇਲੇ
ਟੇਕਦਾ ਮੱਥਾ ਮਿੱਤਰੋ, ਫਿਰ ਆ ਜਾ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ।
ਮਣੀ ਵਰਗੇ ਸਾਤੋਂ ਪਹਿਲਾਂ ਆ ਗਏ ਸੀ ਮਿੱਤਰੋ, ਅਸੀਂ ਥੋੜ੍ਹਾ ਲੇਟ ਹੋ ਗਏ ਸੀ। ਮੈਂ ਪਾਪੜ ਨੂੰ ਉਡੀਕਣ ਲੱਗ ਗਿਆ।
ਵੀ ਕੱਲ ਤੋਂ ਆਇਆ ਕਰਾਂਗੇ ਬੂਟ ਬਾਟ ਪਾ ਕੇ। ਇਹ ਬੰਦੇ ਕਾਇਮ ਨੇ ਜੀ ਸਾਡੇ। ਹੋਰ ਜੀ ਜਗਸੀਰ ਜੀ?
ਵਧੀਆ ਵੀਰੇ, ਠੀਕ ਠਾਕ, ਚੜ੍ਹਦੀ ਕਲਾ, ਤੂੰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ। ਬਸ ਬਣਾਉਣੇ ਹੁਣ, ਆਇਆ ਕਰਾਂਗੇ ਕੱਲ।
ਆਉਣਾ ਚਾਹੀਦਾ ਜ਼ਰੂਰ ਹੈ, ਜ਼ਰੂਰੀ ਹੈ ਯਾਰ ਇਹ ਸਿਹਤ ਲਈ।
ਹੋਰ ਸਹੀ ਗੱਲ ਆ। ਵਧੀਆ ਵਧੀਆ, ਕੱਢਿਆ ਕਰੋ ਯਾਰ ਟਾਈਮ ਸਾਰਿਆਂ ਨੂੰ ਅਪੀਲ ਆ।
ਟਾਈਮ ਆ, ਇਦੂੰ ਬਾਅਦ ਬੁੜੇ ਹੋ ਕੇ ਤਾਂ ਭੱਜੀ ਖੜਿਆ।
ਹਾਂ, ਆ ਪਾਪੜ ਆਉਣ ਲੱਗ ਗਿਆ, ਤੁਸੀਂ ਤਾਂ ਕਿਉਂ ਨਹੀਂ ਆ ਸਕਦੇ? ਜਦੋਂ ਪਾਪੜ ਵਰਗੇ ਆ ਸਕਦੇ ਨੇ, ਪ੍ਰੀਤ ਵਰਗੇ ਆ ਸਕਦੇ ਨੇ। ਹੈਂ? ਉਤਰ ਜਾ ਫਿਰ ਸਾਈਕਲ ਤੋਂ, ਅਸੀਂ ਤਾਂ ਕਹਿੰਦੇ ਆ। ਸਾਈਕਲ ਲੈ ਕੇ ਆਏ ਸੀ ਕੋਈ ਮੁੰਡਾ, ਭੱਜਣ ਆਇਆ ਸਾਈਕਲ ਲੈ ਕੇ। ਇੱਧਰ ਨੂੰ ਮੂੰਹ ਕਰਕੇ ਤਾਂ ਦੱਸ ਵੀ ਕੀ ਕਹਿਣਾ ਚਾਹੇਗਾ। ਓ ਬੋਲ ਪਾ ਯਾਰ, ਦੋ ਬੋਲ।
ਬੋਲ ਯਾਰ।
ਭੱਜਣ ਆਇਆ ਸਾਈਕਲ ਤੇ।
ਇਹਨੇ ਗੱਲ ਹੀ ਬਾਹਲੀ ਵਧੀਆ ਬਣਦੀ ਆ ਵੀ ਦੇਖੋ ਭੱਜਣ ਆਇਆ ਸਾਈਕਲ ਲੈ ਕੇ ਜਾਓ ਕਰਨਾ ਨਹੀਂ ਆਏ ਤਾਂ ਖੈਰ ਅਸੀਂ ਵੀ ਉੱਥੇ ਪੱਕੇ ਬਾਗ 'ਚ ਵੀ ਜਾਂਦੇ ਹੁੰਦੇ ਸੀ ਭੱਜਣ। ਤੂੰ ਐਂ ਕਹਿ ਨਾ, ਇਹਨੂੰ ਕਹੀ ਤਾਂ ਨਾ, ਮੈਂ ਪੁੱਛੀ ਤਾਂ ਜਾਂਦਾ ਵੀ ਤੂੰ ਦੱਸ, ਤੂੰ ਕਹਿ ਜਦੋਂ ਕਿ ਤੁਸੀਂ ਜਾਂਦੇ ਹੁੰਦੇ ਸੀ ਪੱਕੇ ਬਾਗ 'ਚ ਸਾਈਕਲ ਲੈ ਕੇ ਭੱਜਣ, ਉਦੋਂ ਕੁਛ ਬਾਹਲਾ ਫਰਕ ਸੀ।
ਉਹਦਾ 4 ਕਿਲੋਮੀਟਰ ਸੀ। ਇਹ ਨੇੜੇ ਆ ਨਾ।
ਸਵੇਰੇ ਸਵੇਰੇ ਖੁੱਲ੍ਹ ਕੇ ਹੱਸਣ ਦਾ ਵੀ ਅੱਡੀ ਨਜ਼ਾਰਾ ਹੀ ਆ ਜਾਂਦਾ ਮਿੱਤਰੋ, ਜਿਹੜੀ ਆ ਹਾਸੀ ਹੱਸਦੇ ਆ।
ਠੀਕ ਆ ਜੀ ਪਾਪੜ ਜੀ, ਮਿਲਦੇ ਆ।
ਮਿਲਦੇ ਆ ਬਸ।
ਹਾਂ ਤੇ ਮਿੱਤਰੋ ਰੇ ਵੀ ਆਪਣਾ ਛੱਟਣ ਵਾਲਾ ਸੀ ਵੇ ਜੀਰੀ ਚ, ਰੋਟੇ ਯਾਰ ਨੂੰ ਕਿਹਾ ਵੀ ਰੋਟੇ ਸਟਾ ਰੇ, ਰੋਟਾ ਕਹਿੰਦਾ ਗੱਲ ਆ ਕੋਈ ਐ, ਫਿਰ ਅਸੀਂ ਮਿੱਥਕੀ ਜੀ ਕਰਦੇ ਨਾ ਕੰਮ। ਇਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਵੀ ਸਾਡੀ ਪਹੀ ਵਰਗੀ ਪਹੀ ਖੜਦੀ ਆ ਉਹਦੀ ਸਾਡੀ ਪਹੀ ਜਦੋਂ ਲੋੜ ਪੈ ਜਾਂਦੀ ਹੈ ਕੋਈ ਹੈ। ਪਰ ਇਹ ਵੀ ਆਪਣਾ ਤਾਂ ਹਾਲੇ ਮੇਰਾ ਲਿਆਉਣ ਵਾਲਾ, ਉਹਦੇ ਪਟਿਆਲੇ ਵਗ ਗਿਆ ਸੀ, ਉਹਦੇ ਆਇਆ ਸੀ ਰੁਲਦੂ ਚਾਚੇ ਕੋ ਚੱਕਿਆ ਰੇ ਵੀ ਮਿੱਤਰੋ। ਕਾ ਛੱਡਤਾ ਮਿੱਤਰੋ। ਐਂ ਕਰ ਰੋਟਿਆ ਮੈਂ ਲੈ ਜਾਣਾ, ਆਹ ਬੰਗੀ ਤੂੰ ਕੱਢਿਆ ਠੀਕ ਹੈ, ਹਾਂ ਮੈਂ ਲੈ ਜਾਣਾ ਇੱਕ ਫਟ ਰਹਿ ਗਈ ਜਿਹੜੀ ਇੱਧਰ ਤੂੰ ਕੱਢਿਆ, ਵਾਹ ਆਹੀ ਰਹਿ ਗਿਆ ਮਿੱਤਰੋ। ਫਿਰ ਨਵੇੜ ਤਾਂ ਹਵਾ ਵਧੀਆ ਚੱਲਦੀ ਠੰਡੀ, ਧੁੱਪ ਤੋਂ ਪਹਿਲਾਂ ਪਹਿਲਾਂ ਸੱਟਿਆ ਕਰੀ ਥੋੜਾ ਵੀ। ਹੂੰ ਆ ਜਾ ਆ ਗਿੱਲਾ ਜਾਏ ਤਾਂ ਹੀ ਮਗਰੋਂ ਪਾ ਦਾਂਗੇ। ਦੋ ਬੋਰੀਆਂ ਸੱਟਤੀਆਂ ਬਾਈ, ਆ ਇੱਕ ਰਹਿ ਗਈ, ਤਿੰਨ ਬੋਰੀਆਂ ਨੇ ਆਪਣੀਆਂ, ਬਾਹਲਾ ਵੱਡਾ ਕੰਮ ਨਹੀਂ ਹੈਗਾ। ਰੋਟੇ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੱਚੇ ਦਿਲੋਂ, ਜਿਹੜਾ ਸਾਡੇ ਨਾਲ ਰੇਹ ਸਟਿਆ ਰਿਹਾ। ਠੀਕ ਹੈ, ਬਹੁਤ ਬਹੁਤ thank you once again. English ਵੀ ਆਉਂਦੀ ਹੈ ਥੋੜ੍ਹੀ ਬਹੁਤੀ ਸਾਨੂੰ, ਪੜ੍ਹੇ ਲਿਖੇ ਕਿਸਾਨ, ਪੜ੍ਹੇ ਲਿਖੇ ਕਿਸਾਨ ਆ ਅਸੀਂ। ਹੋਰ ਰੋਟੇ ਕਹਿਣਾ ਚਾਹੋਗੇ ਕੁਛ? ਇਹ ਤੋਂ ਬਾਅਦ ਤਾਂ ਇਹਨੇ ਝੋਲੇ ਨੇ ਕੁਛ ਕਹਿਣ ਨਹੀਂ ਦੇਣਾ, ਫਿਰ ਬੋਲਣ ਨਹੀਂ ਦਿੰਦਾ ਬਾਈ ਇਹ। ਹੈਂ
ਚੱਲ ਮੈਂ ਇੱਥੇ ਹੀ ਬਣਾ ਦੂੰ।
ਜ਼ੂਮ ਦੇਖੋ ਮਿੱਤਰੋ ਫੋਨ ਦੀ। ਗਿਫਟੀ ਨੂੰ ਕਿਹਾ ਸੀ ਆ ਜਾ ਉੱਥੇ ਆ ਕੇ ਬਣਾ ਦੇ, ਗਿਫਟੀ ਕਹਿੰਦਾ ਮੈਂ ਇੱਥੋਂ ਹੀ ਬਣਾ ਦੂੰ, ਕਹਿੰਦਾ ਰੇਹ ਵਾਲੀਆਂ ਬੋਰੀਆਂ ਕੋਲੋਂ। ਦੇਖੋ ਇੱਥੋਂ ਚੱਕਿਆ ਕੈਮਰੇ ਨੇ ਬਾਈ, ਕਿੱਡੀ ਦੂਰੋਂ। ਇੱਕ ਵਾਰ ਫੇਰ ਕਰੋ ਬਾਈ ਜ਼ੂਮ ਚੈੱਕ, ਦੇਖੋ ਕਿਉਂ ਕਿਆ ਬਾਤ ਹੈ, ਮੰਨਦੇ ਹੋ?
ਦੇਖੋ ਮਿੱਤਰੋ ਝੋਲੇ ਵੀ ਨਾਲ ਦੀ ਨਾਲ ਧੋ ਦੇ ਬਾਈ, ਇਹ ਐਂ ਰਹਿੰਦਾ ਫਿਰ ਨਾਲ ਦੀ ਨਾਲ ਲੋਟ ਰਹਿੰਦਾ ਯਾਰ।
ਲੈ ਵੀ ਧੋ ਦੇ।
ਐਂ ਕਰੇ ਬਾਈ ਇਹਨੂੰ ਐ ਲੋਟ।
ਮੈਂ ਤਾਂ ਧੋਤੇ ਹੋਏ ਨੇ ਇਹ, ਇਹਦਾ ਪਹਿਲਾਂ ਲੰਘਾਤਾ ਸੀ ਪਾਣੀ, ਇੱਥੇ ਵਧੀਆ ਪਾਣੀ ਸੀ ਤਾਂ ਕਰਕੇ ਸੀ। ਉਹ ਬੋਰੀਆਂ ਜਿਹੀਆਂ ਵੀ ਧੋਈ ਲਈ ਯਾਰ। ਲੈ ਕੇ ਆਇਆ ਟਾਂਗੀ ਮਿੱਤਰੋ, ਬੁੜੀਆਂ ਸਾਡੀਆਂ ਅੰਬ ਤੋੜ ਰਹੀਆਂ ਸੀ। ਉਸ ਤੋਂ ਪਹਿਲਾਂ ਫਿਰ ਜਾਂਦੀ ਵਾਰ ਦੇ ਅੰਬ ਨੇ, ਤਾਂ ਕਰਕੇ ਉਹ ਕਹਿੰਦੇ ਸੀ ਅੰਬ ਭਾਲਦੀਆਂ, ਟਾਂਗੀ ਚੱਕ ਲਿਆ ਫਿਰ, ਤਾਂ ਕਰਕੇ ਮੈਂ ਟਾਂਗੀ ਲਿਆਇਆ। ਹੈਗਾ ਗਾ ਕੋਈ? ਤੋੜੀ ਬੈਠੇ ਨੇ ਬਈਆਂ ਦਾ।
ਮੈਂ ਐ ਤੋੜਿਆ ਉਹਦੇ ਨਾਲ ਮਸਾਂ ਐ ਲਪੇਟੇ ਪਾ ਪਾ ਕੇ।
ਆਹ ਦੇਖੋ ਕਿੰਨੇ ਤੋੜੀ ਬੈਠੇ ਨੇ, ਮੁੱਲ ਮੁੜੀ ਗਿਆ ਇਹਨਾਂ ਦਾ ਜਿੰਨੇ ਕਿ।
ਅਸੀਂ ਕਿਹਾ ਉਹ ਤਾਂ ਵੱਡੀ ਇੱਕ ਢੰਗ ਹੀ ਨਾ ਜ਼ੋਰ ਨਹੀਂ ਪੈਂਦਾ।
ਟਾਂਗੀ ਨਹੀਂ ਸਾਂਭਦੀ, ਟਾਂਗੀ ਨਹੀਂ ਸਾਂਭਦੀ। ਇਹ ਦੇਖੋ ਜੀ, ਦੇਖਦੇ ਹਾਂ ਕਿੰਨੇ ਟਾਈਮ ਚ ਤੋੜਦਾ ਟਾਂਗੀ ਨਾਲ ਇਹ। ਆਹਾ ਆ ਗਿਆ ਜੀ, ਆ ਗਿਆ ਜਮਾ ਪੈਰਾਂ 'ਚ, ਪੈਰੀ ਪੈਰੀ ਪੈ ਗਿਆ ਜੀ, ਪੈਰੀ ਅੰਬ।
ਖੜ ਜਾ ਖੜ ਜਾ, ਉਹ ਤਿੰਨ ਨੇ ਮਾਸੀ ਉਹ
ਸਤਿ ਸ੍ਰੀ ਅਕਾਲ ਬੁਲਾਤੀ ਸਿੱਧੀ ਪੈਰਾਂ 'ਚ।
ਜਿਹੜੇ ਉਹ ਸੀਗੇ।
ਉਹ ਤੇ ਅੰਬ ਉਹ ਤੇ ਸਾਹਮਣੇ ਉਹ ਤੇ ਉਹ ਥੱਲੇ ਦੀ ਅੰਬ ਤਿੰਨ ਚਾਰ ਨੇ, ਚਾਰ ਨੇ, ਉਹਦਾ ਬਣਿਆ ਪਿਆ ਉਹ ਤਾਂ।
ਹਾਂ, ਉੱਚੇ ਨੇ।
ਉਹ ਚਾਹ ਟਾਂਗੀ ਦਾ ਏਡੀ ਡਬਲ
ਨਾ, ਮੈਂ ਕਿਹਾ ਉੱਚੇ ਨੇ ਵੀ ਥੋੜਾ ਜਿਹਾ ਘੱਟ ਹੁੰਦਾ।
ਕੱਲ ਪਰੀ ਤੇ ਤੂੰ ਬਾਹਰ ਉਹ ਤੂੰ ਤੋੜ
ਲੈ ਫਿਰ
ਹੋਰ ਹੋਰ
ਤੇ ਆ ਇੱਥੇ ਦੇ
ਆਏ ਆ ਬਾਈ, ਇਹ ਲਾਉਣ ਲਈ ਵੀ ਤਜਰਬਾ ਚਾਹੀਦਾ, ਠੀਕ ਹੈ।
ਵੇ।
ਹਰੇਕ ਬੰਦਾ ਟਾਂਗੀ ਵੀ ਭਾਰੀ ਬਹੁਤ ਆ, ਟਾਂਗੀ ਵੀ ਹਰੇਕ ਨਹੀਂ ਚਲਾ ਸਕਦਾ ਬੰਦਾ।
ਉਹ ਦੀ ਬਰੀਕ ਮੈਂ ਗੱਲ ਸੁਣ, ਉਹ ਤੇ ਤਿੰਨ ਚਾਰ ਇਕੱਠੇ ਨੇ, ਉਹ ਤੇ ਪੰਜ ਇੱਕ ਉਹ ਸੀ।
ਉਹ ਸੀ ਜਾਂਦੀ ਹੈ ਟਾਂਗੀ।
ਚਾਰ ਤਾਂ ਅੰਬ ਜਮਾ ਇਕੱਠੇ ਨੇ, ਉੱਥੋਂ ਤੋੜ ਤੂੰ।
ਉਹ ਆਉਂਦੇ ਆ ਹੁਣ ਭੱਜੇ।
ਝੋਲੇ ਚ ਪਾ, ਉਹ ਚ ਪਾ ਲੈਣੀ ਝੋਲੇ ਚ।
ਹੁਣ ਦੇਖੀ, ਪਹਿਲਾਂ ਜਮਾ ਨਹੀਂ ਆਏ, ਹੁਣ ਆਉਂਦੇ।
ਉਹਨੇ ਲਿਫਾਫਾ ਕਹਿ ਦੇ, ਚੱਲ ਲਿਫਾਫਾ ਚੱਕ ਲੈ। ਆ ਲੈ, ਉਹ ਡਿੱਗ ਪਿਆ ਇੱਕ ਤਾਂ।
ਚੱਕ ਲਵਾਂ ਸੀ ਅੰਬ।
ਦੇਖੋ ਬਾਈ ਅੰਬ ਬਹੁਤ ਨੇ, ਲਾਸਟ ਵਾਰੀ ਦੀ ਨੇ ਸਾਡੇ, ਠੀਕ ਹੈ। ਟਾਂਗੀ ਲਿਆਈ ਸੀ ਫਿਰ ਮੈਂ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਇੱਥੋਂ ਤਾਂ ਡਿੱਗੇ ਸਾਰੇ ਜਿਹੜੇ ਹੈਗੇ ਸੀ। ਉਹ ਸੀ ਇੱਕ, ਉਹ ਵੀ ਅੰਬ ਤੇ ਵੀ ਫੋਕਸ ਕਰੇਗਾ ਕਿ ਲੈ ਆਉਂਦਾ ਹੁਣ ਆਊਗਾ, ਠੀਕ ਹੈ। ਆਉਣ ਦੇ ਫਿਰ।
ਆਉਂਦੇ।
ਆਓ ਆ ਗਿਆ, ਡਿੱਗਦਾ ਪਿਆ।
ਭਾਈ ਦੇਖੋ, ਇੱਕ ਅੰਬ ਵੀ ਨਹੀਂ ਛੱਡਿਆ।
ਹੋਰ ਸੱਟਾਂ ਦੋ ਹੈਂ,
ਹੈਗਾ ਸਿੱਟੜਾ।
ਉਹ ਬਣਾਈ ਦੇਖੀ ਓਏ, ਉਹ ਦੇ ਫੋਕਸ ਕਰੀ ਉਹ ਅੰਬ ਤੇ ਜਿਹੜਾ ਟਾਂਗੀ ਤੇ ਕਰੀ ਬੈਠਾ ਕਰਤਾ ਦੇਖਣ ਦਾ ਐ ਟਾਂਗੀ ਪਾਈ ਬੈਠਾ।
ਹੂੰ। ਅੰਬ ਨਹੀਂ, ਅੰਬ ਤਾਂ ਇੱਥੇ ਦਿਖੂਗਾ ਸ਼ਾਇਦ।
ਉਹ ਦੇ
ਹਾਂ, ਜ਼ੂਮ ਕਰਦਾ।
ਦੇਖ ਦਿਖਾ ਦੇ।
ਤੈਨੂੰ ਲਿਫਾਫਾ
ਦਿਖ ਗਿਆ।
ਦੇਖੋ ਦਰਸ਼ਕੋ, ਹੁਣ ਆਉਂਦੇ ਨੇ ਥੱਲੇ ਨੂੰ, ਦੇਖੀ ਹੁਣ ਤਾਂ ਮੇਰੇ ਦੀ ਕਰਦੇ ਤੇ ਆ ਗਏ।
ਚਲੋ ਬਸ ਹੁਣ ਨਹੀਂ
ਹਾਂ ਬਹੁਤ ਆ ਹੁਣ, ਬਹੁਤ ਨੇ ਇੰਨੇ ਤਾਂ। ਆ ਦਿਖਾ ਦੇ, ਲੈ ਫੜਾਈ ਤਾਂ ਮੈਂ ਦਿਖਾਵਾਂ ਦਰਸ਼ਕਾਂ ਨੂੰ।
ਹੈ ਨਹੀਂ, ਹੁਣ ਤਾਂ ਹੋਰ ਵੀ
ਦੇਖੋ ਮਿੱਤਰੋ, ਇੰਨੇ ਅੰਬ ਮਿਲ ਗਏ।
ਆ ਟਾਂਗੀ ਲੈ
ਹੈ ਤਾਂ ਛੋਟੇ ਨੇ, ਆ ਛੋਟੇ ਵੀ ਮਿੱਠੇ ਨੇ ਪਰ
ਤੂੰ ਨਹੀਂ ਜ਼ੋਰ ਚੱਕ ਲੱਗ।
ਦੋ ਕੁ ਦਿਨਾਂ 'ਚ ਇਹ ਪੱਕ ਜਾਂਦੇ ਨੇ, ਵਧੀਆ ਹੋ ਜਾਂਦੇ ਨੇ ਮਿੱਠੇ। ਹੈਂ, ਇਹ ਦੇਖਣ ਨੂੰ ਤਾਂ ਚਿੱਟਾ ਹੈਗਾ।
ਖਾ ਕੇ ਦੇਖ, ਪੱਕਾ ਹੈ।
ਆਹ ਉੱਤੋਂ ਚਿੱਟੇ ਨੇ ਜੀ, ਵਿੱਚੋਂ ਮਿੱਠੇ ਨੇ। ਹੈਂ, ਪੂਰੇ ਮਿੱਠੇ ਨੇ।
ਹਾਂ, ਖਾ ਕੇ ਦੇਖ ਲੈ।
ਹਾਂ, ਖਾ ਕੇ ਦੇਖ ਦਿੰਦੀ ਹੈ, ਵੱਢ ਕੇ ਦੱਸ। ਦੇਖੋ ਜੀ, ਐਂ ਨਾ ਖਾ ਲਾ ਬਸ ਤੂੰ।
ਮੁੱਠਾ ਖਾ ਕੇ ਦੇਖ। ਅੱਜ ਪਤਾ ਕਿਵੇਂ ਚੜਦੇ ਹੁੰਦੇ ਅੰਬ?
ਚੱਕੋ ਵੀ ਮਿੱਤਰੋ।
ਹੁਣ ਅੰਬ ਨੇੜੇ
ਹੋਰ ਰਹਿਣ ਦੇ, ਸੱਟ ਵੱਜਦੀ ਆ। ਚਾਚਾ ਕਹਿੰਦਾ ਸੀ, ਕਹਿੰਦਾ ਇਹ ਅੰਬ ਤੇ ਚੜ ਜਾਂਦੇ ਨੇ, ਸੱਟ ਖਾਓਗੇ।
ਨੇੜੇ ਨਹੀਂ ਅੰਬ ਹੈਗੇ।
ਤੁਹਾਡੀ ਦੋਨਾਂ ਦੀ ਸ਼ਿਕਾਇਤ ਹੈ।
ਫੇਰ ਇੱਥੇ, ਫੇਰ ਇੱਥੇ।
ਅੰਬ ਹੋ ਗਏ ਬਾਈ, ਚੱਲੇ ਫਿਰ ਅੰਬ ਤੋੜ ਕੇ। ਹਾਂ ਵੀ ਦੋਸਤੋ, ਹੁਣ ਚੱਲੇ ਆਂ ਵੀਰੇ ਅਸੀਂ ਨਾਥੀ ਕੇ ਚੱਲੇ ਆਂ, ਚਾਰ ਜਾ ਪੈਂਦਾ ਸੀ। ਮੈਂ ਇਹਦੇ ਪਾਪੜੋਂ ਫੋਨ ਜਾ ਕਰੀ ਜਾਣੇ, ਮੈਂ ਕਿਹਾ ਚੱਲ ਪਾਪੜਾ ਦਿਖਾ ਕੇ ਲਿਆਵਾਂ ਤੈਨੂੰ ਕਿਵੇਂ ਪੈਂਦਾ ਚਾਰ। ਓਏ ਪਿਛਲੀ ਵਾਰੀ ਵੀ ਪਵਾਇਆ ਸੀ, ਪਵਾਉਣੇ ਹੁੰਦੇ ਉਹਦੇ ਨਾਲ ਮੱਕੀ ਦਾ,
ਕਾਹਦਾ ਪਾਉਂਦੇ ਹੁੰਦੇ ਨੇ ਬਈ ਚਾਰ? ਮੱਕੀ ਕੀ ਹੁੰਦੀ ਆ?
ਮੱਕੀ ਜਿਹੜੇ ਕੱਖ ਜੇ ਹੁੰਦੇ ਨੇ ਵੀਰੇ।
ਆਪਾਂ ਅੱਜ ਪਹਿਲੀ ਵਾਰੀ ਦੇਖਾਂਗੇ ਚਾਰ ਪੈਂਦਾ।
ਮੈਂ ਤਾਂ ਬਹੁਤ ਵਾਰੀ ਦੇਖਿਆ। ਇਹ ਜੇ ਕਿਸੇ ਨੂੰ ਪਤਾ ਹੈ ਮੇਰੇ ਵੀਰ ਨੂੰ ਤਾਂ ਦੱਸ ਸਕਦਾ ਹੈ। ਆਹ ਅਸੀਂ ਐਂ ਖੰਭੇ ਜਿਹੇ ਬਣਾਏ ਨੇ ਤੇ ਐਂ ਲੰਘਦੇ ਨੇ ਇਹ ਨਾਲੇ ਦੇ ਨਾਲ ਨਾਲ।
ਜੈ ਬਾਬਾ ਜੀ।
ਆਹ ਪਏ ਨੇ ਦੋ, ਹਾਂ ਆਹ ਪਿਆ ਇੱਕ ਖੰਭਾ ਆ।
ਭੋਗ ਖਾ ਕੇ ਦੇਖੀਏ ਬਾਬੇ ਦੇ ਭੋਗ ਨਾ ਖਾ ਕੇ ਚੱਲੀਏ।
ਆਹ ਦੇਖੋ, ਉਹ ਸੀ ਉਹ ਜਾਂਦੇ ਨੇ ਬਈ ਇਹ, ਆਏਂ ਨਹੀਂ ਪਤਾ ਜਾਂਦੇ ਕਿੱਧਰ ਨੂੰ ਨੇ।
ਇਹ ਮੇਰਾ ਸਾਲਾ ਧੌਲੇ ਫੈਕਟਰੀ ਚ ਨਾ ਕਰਦੇ।
ਮਿਰਚਾਂ ਦੇਖ। ਫਿਰ ਆ ਗਏ ਸੀ ਬਾਈ ਖੇਤ, ਨਾਥੀ ਕਿਤੇ ਪਈ ਜਾਂਦਾ ਸੀ ਚਾਰ। ਨਿੰਬੂ ਵੀ ਬਹੁਤ ਲੱਗੇ ਹੋਏ ਨੇ। ਦੇਖ ਪਾਪੜਾ, ਤੂੰ ਨਿੰਬੂ ਮੰਗਦਾ ਸੀ ਕੱਲ ਓਏ,
ਹੋਰ
ਪਾਰਟੀ ਵੀ ਜਾਂਦੇ ਨੇ।
ਆਹ ਰੱਬ ਨੇ ਸੁਣ ਲਈ।
ਲੈ ਫੜ ਆ ਜਾ। ਦੇਖੋ ਮਿੱਤਰੋ, ਅੱਜ ਤਾਂ ਨਿਬੜਦਾ ਨਹੀਂ, ਅੱਜ ਲੇਟ ਲੱਗੇ ਨੇ ਨਾ।
ਮੈਂ ਕਿਹਾ ਟਾਈਮ ਨਾਲ
ਇੱਕ ਬਾਈ ਇਹਨਾਂ ਦਾ ਪੈ ਗਿਆ, ਅੱਜ ਦਾ ਰਹੂਗਾ। ਲੇਟ ਆਈ ਆ ਨਾ ਮਸ਼ੀਨ, ਜੇ ਪਹਿਲਾਂ ਆਇਆ ਨਹੀਂ ਫਿਰ ਤਾਂ ਪੈ ਜਾਂਦਾ। ਸਾਡਾ ਰੋਟਾ ਵੀ ਇਹਨਾਂ ਨੂੰ ਦਿੱਤਾ ਹੋਇਆ ਸਵੇਰ ਦਾ। ਅੱਜ ਅੱਗੇ ਤਾਂ ਯਾਰ ਪੈ ਜਾਂਦਾ ਇੱਕ ਦਿਨ ਜੀ ਬਾਪੜਾ, ਅੱਗੇ ਮੈਂ ਵਾਰੀ ਪਵਾ ਕੇ ਜਾਣਾ।
ਲੇਟ ਆਏ ਹੁਣ।
ਐਤਕੀ ਨਾ ਲੇਟ ਆਏ ਨੇ। ਲੇਟ ਕੀ ਐਤਕੀ ਅੱਜ ਵੱਢਣ ਵਾਲੇ ਆ ਗਏ, ਮਤਲਬ ਕਿ ਵੱਢਣ ਵਾਲੇ ਨਹੀਂ, ਲੀਹਾ ਜਿਹਾ ਇੱਕ ਦਿਨ ਪਹਿਲਾਂ ਬਣਾ ਜਾਂਦੇ ਨੇ ਯਾਰ, ਠੀਕ ਹੈ। ਐਤਕੀ ਲੀਹਾ ਜਾ ਅੱਜ ਹੀ ਬਣਾਇਆ, ਅੱਜ ਹੀ ਲਾਤੀ। ਨਹੀਂ ਇੱਕ ਦਿਨ ਪਹਿਲਾਂ ਬਣਾ ਜਾਂਦੇ, ਦੂਜੇ ਦਿਨ ਸਾਰਾ ਕੰਮ ਨਿਬੇੜ ਦਿੰਦੇ ਆ ਤੁਹਾਨੂੰ। ਚੱਲ ਇੰਨਾ ਕੁ ਤਾਂ ਫਿਰ ਹੋ ਵੀ ਘੋਲ, ਫੇਰ ਹੀ ਪਤਾ ਲੱਗਦਾ ਫਿਰ, ਜਿਹੜਾ ਮੁੜ ਕੇ ਦਾਤੀ ਵੀ ਨਹੀਂ ਚੱਕਣੀ ਪੈਂਦੀ। ਸੂਰਜ ਵੀ ਡੁੱਬਣ ਵਾਲਾ ਮਿੱਤਰੋ।
ਰੋਟਾ ਸਾਡਾ ਦੇਖੋ ਜੀ।
ਆਟੋ ਮਸ਼ੀਨ
ਕਾਟੋ ਕਿਉਂ ਕਹਿੰਦਾ ਇਹਨੂੰ ਤੂੰ? ਮਸ਼ੀਨ ਕਿਉਂ ਕਾਟੋ ਕਹਿੰਦੇ?
ਆਟੋ ਹੁੰਦੀ ਹੈ ਇਹ।
ਮੈਂ ਤਾਂ ਮਸ਼ੀਨ ਹੀ ਕਹਿਣਾ ਉਹਨਾਂ, ਮੈਂ ਕਾਟੋ ਕੂਟੋ ਨਹੀਂ ਕਿਹਾ।
ਨਾ ਹੀ ਕਾਟੋ ਇਹਦਾ।
ਛੱਲੀਆਂ ਤੋੜਨੀਆਂ ਨੇ। ਚਾਰ ਖੇਤ ਮੱਕੀ ਦੇ ਲਾ ਲਏ ਕਹਿੰਦਾ, ਬਾਈ ਕੇ ਟੋਕੜੀਆਂ ਭੁੰਨ ਆ ਗਏ। ਬਹੁਤ ਬੀਜੀ ਪਈ ਆ ਮਿੱਤਰੋ, ਬਹੁਤ ਵਾਲੇ ਛੋਟੀ ਐ।
ਹੋ ਗਈ 4 ਦਿਨ।
4 ਦਿਨ ਉਹ ਪਰਲੇ ਪਾਸੇ ਵੱਡੀ ਹੈਗੀ ਆ, ਇਹਦਾ ਲਾਉਣ ਦੀ ਕਰਨਗੇ ਬੱਚਾ ਬਣਿਆ। ਓਏ ਐ ਆਣਾ ਉੱਚੇ ਵਾਹਣ ਦਾ ਐ ਫਾਇਦਾ ਹੁੰਦਾ, ਜਿਵੇਂ ਇਹ ਵਾਹਣ ਉੱਚਾ ਸੀ, ਪਾਣੀ ਪੂਣੀ ਨਹੀਂ ਖੜਾ, ਗਾਰਾ ਗੂਰਾ ਨਹੀਂ ਕਰਨਾ ਪਿਆ।
ਪਾਣੀ ਨਹੀਂ ਖੜਾ, ਸੁੱਕਾ ਪਿਆ ਵਾਹਣ ਸਾਰਾ।
ਚੱਕ ਸੰਨਾ ਤੋਂ ਆ ਜੀ ਇਹ ਮਸ਼ੀਨ, ਆਏ ਸਾਲ ਹੀ ਇਹ ਪਾ ਕੇ ਜਾਂਦੇ ਨੇ। ਆ ਜਾ ਉੱਧਰ ਵੀ ਦਿਖਾਈਏ। ਛੱਲੀਆਂ ਯਾਰ ਐਤਕੀ ਪੱਕੀਆਂ ਨਹੀਂ ਹੈਗੀਆਂ, ਅੱਗੇ ਬਾਪੜਾ ਪੱਕੇ ਆਉਂਦੇ ਨੇ ਵਾਲੀਆਂ।
ਕੱਲੀ ਨੂੰ ਤਾਂ ਖਾਂਦਾ
ਛੱਲੀ ਖਾ ਲਈ ਯਾਰ।
ਹੱਟ
ਦਰਸ਼ਕੋ ਛੱਲੀਆਂ ਚਾਹੀਦੀਆਂ ਹੋਈਆਂ ਨੇ ਕਿਸੇ ਨੂੰ, ਅੱਜ ਅੱਜ ਆ ਸਕਦੇ ਹੋ, ਕੱਲ ਦੀ ਕੋਈ ਗਾਰੰਟੀ ਨਹੀਂ।
ਚਲੋ ਉਹ ਤਾਂ ਕੱਲ ਨੂੰ ਪਾਉਣੀ।
ਉਦੋਂ ਤਾਂ ਫਿਰ ਮਿਲਣੀਆਂ ਨਹੀਂ, ਸਿੱਧਾ ਜਵਾਬ ਹੀ ਆ ਫਿਰ ਅਗਲੇ ਨੂੰ। ਉਹਦਾ ਊਂ ਕਹਿਣਾ ਉੱਤੋਂ। ਆ ਕੱਚੇ ਜਿਹੇ ਦਾਣੇ ਖਾਧੇ ਨੇ ਬਾਪੜਾ, ਬਹੁਤ ਸਵਾਦ ਲੱਗਦੇ ਹਨਾ। ਭੁੰਨੇ ਹੋਏ ਤਾਂ ਅੱਧ ਕੱਚੇ ਜਿਹੇ ਹੋਣ, ਇੱਕ ਤਾਂ ਜਮਾਂ ਪੱਕੇ ਹੁੰਦੇ ਆ, ਉਹ ਨਹੀਂ ਮਤਲਬ ਕਿ ਆਹ ਤਾਂ ਦੁੱਧ ਜਿਹਾ ਹੀ ਹੁੰਦਾ ਇਹ 'ਚ। ਆਹ ਦੇਖੋ ਦਿਖਾਉਣੇ ਦਰਸ਼ਕੋ ਤੁਹਾਨੂੰ, ਆਹ ਦੇਖੋ
ਰੰਗ ਜਿਹਾ ਗੋਰਾ ਕਰਦੇ ਨਾ ਮੇਰਾ ਫਿਲਟਰ ਲਾਈ
ਫਿਲਟਰ ਲੈ ਨਾ ਰੰਗ ਤਾਂ ਹੀ ਹੁੰਦੇ ਜੱਟਾਂ ਦੇ ਮੁੰਡੇ, ਬਰਾਊਨੀ ਪੂਰਾ ਵਧੀਆ ਤਾਂ ਹੈਗਾ ਰੰਗ। ਹੋਰੇ ਤੂੰ ਹੌਲੀ ਹੌਲੀ ਹੁਣ ਹੋ ਜਾਊਗਾ ਬਸ ਗੋਰਾ।
ਲਾਈਨ ਕੋ ਹੋ ਗਿਆ।
ਜਵੰਦੇ ਦਾ ਦੇਖ ਕਿੰਨਾ ਹੋਇਆ, ਮੰਨਦਾ
ਹੋਰ
ਲਾ ਦੀ ਫੇਰ ਰੋਟੇ ਨੇ ਲਿਆ ਕੇ ਟਰਾਲੀ ਮਿੱਤਰੋ। ਆ ਜਾ ਨਾ ਅਸੀਂ ਤਾਂ ਦੇਖਿਆ ਹੀ ਨਹੀਂ ਮੁੜ ਕੇ।
ਟਰਾਲੀ ਵੀ ਲੈ ਕੇ ਪਤਾ ਨਹੀਂ ਕਿੱਧਰ ਨੂੰ ਆ ਗਏ। ਇਹ ਗੱਲ ਤੋਂ
ਬਸ ਹੁਣ ਤਾਂ ਥੋੜਾ ਟਾਈਮ ਹੀ ਚੱਲੂ।
ਇਹ ਆਪਣਾ ਡਰਾਈਵਰ ਬਣਾਇਆ ਹੋਇਆ ਦੇਖੋ ਜੀ ਮੁੰਡਾ ਜਾਣ ਦੇ।
ਪਾ ਦੇ ਚੱਕ ਬਾਈ ਮੁੰਡਾ ਆਏ ਆ।
ਓਹੋ
ਓਹੋ ਗਾਲ ਤੇ ਇਹਦਾ ਕੋਈ ਨਾ ਆਪਣੇ ਹੱਥ 'ਚ ਆ, ਇਹਦਾ ਆਪਣੇ ਹੱਥ 'ਚ ਹੀ ਹੈ।
ਬਸ ਖੜਾ ਲਾ ਅੱਧਾ ਟੋਕਰਾ ਥੱਲੇ ਡਿੱਗ ਗਿਆ।
ਲਾਤੜਾ ਜਾ ਰਿਹਾ ਬਾਈ, ਇਹ ਤੀਜੀ ਵਾਰੀ ਪਾ ਰਹੇ ਨੇ ਮਾਸੜ ਕੇ ਚਾਰ।
ਆਪਣੇ ਕੋਲੇ ਪਹਿਲਾਂ ਜਦੋਂ ਪਵਾ ਕੇ ਗਏ ਸੀ ਉਹ ਵੀ ਵੀਡੀਓ ਪਈਆਂ ਨੇ, ਵਿੱਚ ਲਾਉਂਗਾ, ਨਹੀਂ ਪਤਾ ਮੈਂ ਵਿੱਚ ਕੱਟ ਕੇ ਲਾ ਦਿਆਂ, ਦਿਖਾਵਾਂਗੇ ਤੁਹਾਨੂੰ। ਆਹ ਜਿਹੜੀ ਵੀਡੀਓ ਚੱਲਦੀ ਹੈ ਇਹ ਪਿਛਲੇ ਸਾਲ ਦੀ ਹੈ ਬਾਈ, ਉਦੋਂ ਕਾਲਾ ਜਿਹਾ ਕਾਗਜ਼ ਪਾਇਆ ਸੀ, ਆਹ ਹੁਣ ਚਿੱਟਾ ਜਿਹਾ। ਟਰੈਕਟਰ 'ਤੇ ਬੰਦੇ।
ਆ ਗਿਆ ਨਾ ਅਸੀਂ ਵੀ ਟਰੈਕਟਰ ਲੈ ਕੇ ਮਿੱਤਰੋ, ਬਹੁਤ ਟਾਈਮ ਦਾ ਗਿਆ ਹੋਇਆ, ਜਦੋਂ ਅਸੀਂ ਆਏ ਉਦੋਂ ਦਾ ਗਿਆ ਹੋਇਆ, ਹੁਣ ਆਇਆ। ਉਹ ਹੜੰਬਾ ਜਿਹਾ ਵੀ ਚੱਲਦਾ ਨਾ, ਉਹ ਤੋਂ ਲਿਆਉਂਦਾ ਇਹ ਪਰ ਜਾਣਦੇ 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 ਕਿਆ ਯਾਰ, ਬੰਦੇ ਇਹੀ ਆਉਂਦੇ ਨੇ ਬਾਈ ਚਾਰ ਤੇ। ਜੱਗਾ ਵੀ ਪੱਕਾ ਹੀ ਆਉਂਦਾ, ਲੱਡੂ ਵੀ ਪੱਕਾ ਹੀ ਆਉਂਦਾ। ਮੈਂ ਕਿਹਾ ਇਹੀ ਹੁੰਦੇ ਨੇ ਚਾਰ ਤੇ।
ਪੁਰਾਣੀ ਵੀਡੀਓ ਵੀ ਚੱਲੀ ਜਾਂਦੀ ਹੈ ਮਿੱਤਰੋ ਨਾਲ, ਸਾਰੇ ਬੰਦੇ ਉਹੀ ਨੇ।
ਦੇ ਦੇਣ ਦੇ ਗੇੜੇ ਲੱਤੜਿਆ ਜਾਊ ਜੱਗੇ ਮਾੜਾ ਜਾ।
ਓ ਯਾਰ ਰੱਸੀ ਖੋਲ ਦੀ।
ਉਹ ਆ ਗਏ ਹੜੰਬੇ ਜਿਹੇ ਵਾਲੇ ਵੀ। ਹੁਣ ਨਿਬੜ ਗਿਆ ਹੜੰਬੇ ਦਾ ਤਾਂ।
ਹੜੰਬੇ ਦਾ ਨਿਬੜ ਗਿਆ।
ਹੈਂ, ਹੋਰ ਚੰਨੀ ਲੋਟਾ ਕੰਮ ਵਧੀਆ ਚਾਹੀਦਾ।
ਨਿਬੜ ਗਿਆ। ਹਾਂ, ਠੀਕ ਹੈ, ਵਧੀਆ।
ਚੱਲ ਓਏ ਫਿਰ ਚੱਲੀਏ ਆਪਾਂ ਵੀ ਫਿਰ ਵਾਪੜਾ।
ਇਹ ਨਿਬੜ ਗਿਆ।
ਚੱਲ ਤੂੰ ਹੱਕ ਫਿਰ। ਹਾਂਜੀ ਨਾਥੀ ਜੀ, ਕੀ ਹਾਲ ਆ? ਪਾਤਾ ਚਾਰ? ਵਧੀਆ ਵਧੀਆ।
ਹਾਲੇ ਤਾਂ ਲੱਗੂ ਬਾਈ ਕੱਲ੍ਹ ਦਾ ਦਿਨ ਤੁਹਾਡਾ ਹੋਰ।
ਤੁਹਾਡੇ।